ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਤੁਸੀਂ ਸਭ ਠੀਕ ਠਾਕ ਹੋ? ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ lokgeet, ਤੇ ਲਓ ਸੁਣੋ ਫਿਰ।
ਸੱਸੀਏ ਪੁੱਤਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਸੱਸੀਏ ਪੁੱਤਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਨੂੰਹੇ ਤੈਂ ਕੀ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਨੂੰਹੇ ਤੈਂ ਕੀ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਈ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਈ। ਮੇਰੀ ਮੋਰਾਂ ਵਰਗੀ ਤੋਰ ਤੋਰ ਮੇਰੀ ਟੇਢੀ ਕਰ ਗਿਆ ਈ। ਮੇਰੀ ਮੋਰਾਂ ਵਰਗੀ ਤੋਰ ਤੋਰ ਮੇਰੀ ਟੇਢੀ ਕਰ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਈ।
ਨਣਦੇ
ਵੀਰੇ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਨਣਦੇ ਵੀਰੇ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਭਾਬੋ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਭਾਬੋ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਮੇਰਾ ਲੈ ਗਿਆ ਦਿਲ ਦਾ ਚੈਨ, ਨੈਣਾਂ ਦੀ ਨੀਂਦਰ ਲੈ ਗਿਆ ਈ। ਮੇਰਾ ਦਿਲ ਲੈ ਗਿਆ ਦਿਲ ਦਾ ਚੈਨ, ਨੈਣਾਂ ਦੀ ਨੀਂਦਰ ਲੈ ਗਿਆ ਈ। ਸੀ ਮੈਂ ਹਰਦਮ ਖਿੜ ਖਿੜ ਹੱਸਦੀ, ਬੁੱਲਾਂ ਦੇ ਹਾਸੇ ਲੈ ਗਿਆ ਈ। ਸੀ ਮੈਂ ਹਰਦਮ ਖਿੜ ਖਿੜ ਹੱਸਦੀ, ਬੁੱਲਾਂ ਦੇ ਹਾਸੇ ਲੈ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ ਬੋਲਾਂ ਤੇ ਜਿੰਦਰੇ ਜੜ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ ਬੋਲਾਂ ਤੇ ਜਿੰਦਰੇ ਜੜ ਗਿਆ ਈ। ਭਾਬੋ ਦੇਵਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਭਾਬੋ ਦੇਵਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਦਰਾਣੀ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਦਰਾਣੀ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਮੇਰੀ ਜਾਨ ਉਹਦੇ ਵਿੱਚ ਵਸਦੀ, ਮੈਨੂੰ ਕੱਲੀ ਕਰ ਗਿਆ ਈ। ਮੇਰੀ ਜਾਨ ਉਹਦੇ ਵਿੱਚ ਵਸਦੀ, ਮੈਨੂੰ ਕੱਲੀ ਕਰ ਗਿਆ ਈ। ਮੇਰੀ ਹਿਰਨੀ ਵਰਗੀ ਤੋਰ, ਪੈਰਾਂ ਵਿੱਚ ਬੇੜੀਆਂ ਜੜ ਗਿਆ ਈ। ਮੇਰੀ ਹਿਰਨੀ ਵਰਗੀ ਤੋਰ, ਪੈਰਾਂ ਵਿੱਚ ਬੇੜੀਆਂ ਜੜ ਗਿਆ ਈ। ਮੇਰੇ ਮਿਸ਼ਰੀ ਵਰਗੇ ਬੋਲ, ਬੋਲਾਂ ਵਿੱਚ ਜ਼ਹਿਰ ਭਰ ਗਿਆ ਈ। ਮੇਰੇ ਮਿਸ਼ਰੀ ਵਰਗੇ ਬੋਲ, ਬੋਲਾਂ ਵਿੱਚ ਜ਼ਹਿਰ ਭਰ ਗਿਆ ਈ। ਸੱਸੀਏ ਪੁੱਤਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਸੱਸੀਏ ਪੁੱਤਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਤੇ ਅਖੀਰ ਵਿੱਚ ਇੱਕ ਮੈਂ ਰਿਕੁਐਸਟ ਕਰਦੀ ਹਾਂ ਆਪਣੇ ਭੈਣਾਂ ਭਰਾਵਾਂ ਨੂੰ ਕਿ ਜਿਨ੍ਹਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ।